ਕੌਣ ਸੀ ਮਨਜੋਤ, ਜਿਹੜਾ ਫਾਂਸੀ ਲਾ ਕੇ ਬੱਚਾ ਅਠਾਰਾਂ ਉੱਨੀ ਸਾਲ ਦਾ kota ਦੇ ਵਿੱਚ ਮਰ ਗਿਆ? ਕੀ ਹੈ ਪੂਰੀ kota ਦੀ ਕਹਾਣੀ, ਉਹਦੇ ਤੇ ਗੱਲਬਾਤ ਕਰਾਂਗੇ। ਅੱਜ ਐਤਵਾਰ ਹੈ, ਅੱਜ ਖਬਰਾਂ ਨੂੰ ਛੱਡ ਕੇ ਆਪਾਂ ਕੋਈ ਹੋਰ ਚੀਜ਼ ਬਾਰੇ ਸ਼ੋਅ ਦੀ ਗੱਲਬਾਤ ਸੋਚੀਏ ਕਿ ਹਰ ਐਤਵਾਰ ਆਪਾਂ ਇੱਕ ਵੱਖਰਾ ਤਰ੍ਹਾਂ ਦੀ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। kota Rajasthan ਤੇ ਮੱਧ ਪ੍ਰਦੇਸ਼ ਦੇ ਬਾਰਡਰ ਤੇ ਸਥਿਤ ਹੈ, ਦਿੱਲੀ ਤੋਂ ਪੰਜ ਸੌ ਕਿਲੋਮੀਟਰ ਦੂਰੀ ਤੇ ਹੈ। ਬੀਤੇ ਵੀਰਵਾਰ ਨੂੰ kota ਦੇ ਵਿੱਚ, ਪਹਿਲਾਂ ਆਪਾਂ ਗੱਲ ਸ਼ੁਰੂ ਤੋਂ ਕਰਦੇ ਹਾਂ, kota ਹੈ ਕੀ ਹੈ, ਕਿਉਂ ਉੱਥੇ ਵੱਖ-ਵੱਖ ਸਮਿਆਂ ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਡੇਢ ਸੌ ਤੋਂ ਉੱਪਰ ਬੱਚਿਆਂ ਦੀ ਮੌਤ ਹੋ ਗਈ ਹੈ, ਪੰਦਰਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਵਿੱਚ ਵਿੱਚ ਬੱਚਿਆਂ ਦੀ। kota ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਇੱਕ ਫੈਕਟਰੀ, ਇੱਕ ਸਨਅਤ, ਇੱਕ ਇੰਡਸਟਰੀ ਏਰੀਆ ਸੀ, ਜਿੱਥੋਂ ਦੇ ਤਿਲ ਤੇ ਚੁੰਨੀਆਂ ਕਾਫੀ ਮਸ਼ਹੂਰ ਸੀਗੀਆਂ। ਪਰ ਉੱਨੀ ਸੌ ਨੱਬਿਆਂ ਦੇ ਵਿੱਚ ਇੱਕ ਉੱਤੇ ਬਾਂਸਲ, ਮਿਸਟਰ ਬਾਂਸਲ ਨਾਂ ਦਾ ਵਿਅਕਤੀ ਸੀ, ਜਿਹੜਾ ਇੰਜੀਨੀਅਰਿੰਗ ਸੀ, ਇੰਜੀਨੀਅਰ ਸੀ, ਪਰ ਉਹਨੂੰ ਇੱਕ ਲਾਇਲਾਜ ਬਿਮਾਰੀ ਐਸੀ ਲੱਗ ਗਈ ਜਿਹਦੀ ਕੋਈ ਦਵਾ ਨਹੀਂ ਸੀ, ਦਾਰੂ ਨਹੀਂ ਸੀ। ਤਾਂ ਉਹਨੇ ਇੰਜੀਨੀਅਰ ਦੀ ਨੌਕਰੀ ਛੱਡ ਕੇ ਘਰੇ ਬਹਿ ਗਿਆ। ਪਰ ਘਰੇ ਮਨ ਨਾ ਲੱਗਣ ਕਰਕੇ ਉਹਨੇ ਸੋਚਿਆ ਚਲੋ ਵਿਦਿਆਰਥੀਆਂ ਨੂੰ ਪੜ੍ਹਾਉਣ ਦਾ ਕੰਮ ਸ਼ੁਰੂ ਕੀਤਾ ਜਾਵੇ। ਤਾਂ ਉਹਨੇ ਆਈ ਆਈ I T ਦੀ ਤਿਆਰੀ ਕਰਾਉਣ ਲਈ ਵਿਦਿਆਰਥੀਆਂ ਨੂੰ ਇੱਕ ਮਸ਼ਹੂਰੀ ਕੀਤੀ ਕਿ ਆਈ I T ਦੀ ਤਿਆਰੀ ਕਰਾ ਰਿਹਾ ਮੈਂ। ਤਾਂ ਇਤਫਾਕ ਸਮਝ ਲਓ ਜਾਂ ਉਹਦੀ ਮਿਹਨਤ ਸਮਝ ਲਓ, ਉਹਨੇ ਜਦੋਂ ਪਹਿਲੀ ਵਾਰ ਤਿਆਰੀ ਕਰਾਈ ਤਾਂ ਅੱਠ ਵਿਦਿਆਰਥੀ ਆਈ I T ਲਈ ਸਿਲੈਕਟ ਹੋ ਗਏ। ਤਾਂ ਫਿਰ ਉਹਨੇ ਸੋਚਿਆ ਕਿਉਂ ਨਾ ਇੰਸਟੀਚਿਊਟ ਖੋਲ੍ਹ ਲਿਆ ਜਾਵੇ, ਕੋਚਿੰਗ ਸੈਂਟਰ ਖੋਲ੍ਹ ਲਿਆ ਜਾਵੇ। ਤਾਂ ਉਹਨੇ ਕੋਚਿੰਗ ਸੈਂਟਰ ਖੋਲ੍ਹ ਲਿਆ। ਤਾਂ ਦੂਜੇ ਸਾਲ ਉਹਦੇ ਕੋਚਿੰਗ ਸੈਂਟਰ ਚੋਂ ਚਾਲੀ ਬੱਚੇ ਆਈ I T ਲਈ ਸਿਲੈਕਟ ਹੋ ਗਏ। ਤਾਂ ਉੱਥੋਂ ਦੌਰ ਸ਼ੁਰੂ ਹੁੰਦਾ ਹੈ kota ਦੇ ਵਿੱਚ। ਇੱਕ ਤੁਸੀਂ ਦੇਖਿਆ ਹੋਣਾ ਕਿ ਨੈਟਫਲਿਕਸ ਵਗੈਰਾ ਤੇ ਇੱਕ ਸੀਰੀਜ਼ ਆਈ ਸੀ kota factory. ਇਹ kota factory ਕਿਵੇਂ ਬਣ ਗਈ? ਇਹ kota ਦੇ ਵਿੱਚ ਲਗਭਗ ਹੁਣ ਤਿੰਨ ਲੱਖ ਦੇ ਕਰੀਬ ਵਿਦਿਆਰਥੀ ਹਰ ਸਾਲ ਉੱਥੇ ਇਕੱਲੇ ਤਿਆਰੀ ਕਰਨ ਲਈ ਆਉਂਦੇ ਨੇ ਆਈ I T ਲਈ, ਮਤਲਬ ਇੰਜੀਨੀਅਰਿੰਗ ਤੇ ਡਾਕਟਰੀ ਦੀ ਪੜ੍ਹਾਈ ਦੇ ਜਿਹੜੇ ਟੈਸਟ ਹੁੰਦੇ ਨੇ ਉਹਦੀ ਤਿਆਰੀ ਕਰਨ ਦੇ ਲਈ। ਹੁਣ ਬੀਤੇ ਵੀਰਵਾਰ ਨੂੰ ਇੱਕ ਵਿਦਿਆਰਥੀ ਸੀਗਾ ਰਾਮਪੁਰ ਤੋਂ, ਉਹ ਇੰਜੀਨੀਅਰ ਬਣਨ ਲਈ, ਇੰਜੀਨੀਅਰਿੰਗ ਦੀ ਕੋਚਿੰਗ ਦੇ ਲਈ ਕੋਟਾ ਦੇ ਵਿੱਚ ਆਂਦਾ ਹੈ ਤੇ ਵੀਰਵਾਰ ਨੂੰ ਉਹਦੇ ਪਿਤਾ ਦਾ ਜਨਮ ਦਿਨ ਸੀ, ਤਾਂ ਉਹਨੇ ਰਾਤ ਨੂੰ ਬਾਰਾਂ ਵਜੇ ਪਿਤਾ ਨੂੰ ਵਿਸ਼ ਕਰਨੀ ਸੀਗੀ। ਜਦੋਂ ਉਹਨੇ ਬਾਰਾਂ ਵਜੇ ਵਿਸ਼ ਨਹੀਂ ਕੀਤੀ ਤਾਂ ਉਹਦਾ ਪਰਿਵਾਰ ਨੇ ਸੋਚਿਆ ਕਿ ਐ ਅੱਜ ਤੱਕ ਤਾਂ ਕਦੇ ਹੋਇਆ ਨਹੀਂ ਕਿ ਮਨਜੋਤ ਹੈ ਜਿਹੜਾ ਵਿਸ਼ ਨਾ ਕੀਤੀ ਹੋਵੇ ਆਪਣੇ ਪਿਤਾ ਨੂੰ। ਪਰ ਉਹਨਾਂ ਨੇ ਸੋਚਿਆ ਚਲੋ ਪੜ੍ਹਾਈ ਕਰਕੇ ਸੋ ਗਿਆ ਹੋਣਾ ਤਾਂ ਤਾਂ ਕਰਕੇ ਭੁੱਲ ਗਿਆ। ਚਲੋ ਸਵੇਰੇ ਉਹਨਾਂ ਨੇ ਫੋਨ ਕੀਤਾ ਸਵੇਰੇ, ਤਾਂ ਉਹਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਉਹਦੇ ਮਾਤਾ ਪਿਤਾ ਨੇ ਉਹਦੇ ਦੋਸਤਾਂ ਨੂੰ ਫੋਨ ਕੀਤਾ ਕਿ ਉਹਨੂੰ ਕਮਰੇ 'ਚ ਜਾ ਕੇ ਉਹਦੇ ਨਾਲ ਗੱਲ ਕਰਾਓ। ਜਦੋਂ ਦੋਸਤਾਂ ਨੇ ਕਮਰੇ 'ਚ ਕੋਲ ਗਏ, ਕਮਰਾ ਖੜਕਾਇਆ ਤਾਂ ਉਹਨੇ ਕਮਰਾ ਵੀ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਉਹ ਜਿੱਥੇ ਰਹਿੰਦਾ ਸੀ ਪੀਜੀ ਦੇ ਮਾਲਕ ਨੂੰ ਉਹਨਾਂ ਨੇ ਕਿਹਾ, ਉਹਨੇ ਪੁਲਿਸ ਨੂੰ ਫੋਨ ਕੀਤਾ ਤੇ ਫਿਰ ਜਦੋਂ ਪੁਲਿਸ ਆਈ, ਕਮਰਾ ਖੋਲ੍ਹਿਆ ਗਿਆ ਤਾਂ ਉੱਥੇ ਮਨਜੋਤ ਦੀ ਲਾਸ਼ ਪਈ ਸੀ। ਤਾਂ ਲਾਸ਼ ਦੇ ਨਾਲ ਇੱਕ ਚਿੱਟ ਪਈ ਸੀ ਜਿੱਥੇ ਲਿਖਿਆ ਹੋਇਆ ਸੀ ਹੈਪੀ ਬਰਥਡੇ ਪਾਪਾ, ਤੇ ਨਾਲ ਹੀ ਲਿਖਿਆ ਹੋਇਆ ਸੀਗਾ ਕਿ ਮੈਂ ਮੌਤ ਲਈ ਮੇਰੇ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ, ਮੇਰੇ ਮੰਮੀ ਡੈਡੀ ਨੂੰ ਤੰਗ ਨਾ ਕੀਤਾ ਜਾਵੇ, ਇਹ ਮੈਂ ਆਪਣੀ ਮਰਜ਼ੀ ਨਾਲ ਮਰ ਰਿਹਾ। ਕਿਉਂ ਕੋ- ਕੋਟਾ ਜਿਹੜਾ ਉਹ ਮੌਤ ਦਾ ਹੱਬ ਬਣਦਾ ਜਾ ਰਿਹਾ ਇੱਕ? ਕਿਉਂਕਿ ਉੱਥੇ ਜਦੋਂ ਬੱਚੇ ਨੂੰ ਭੇਜਿਆ ਜਾਂਦਾ ਹੈ ਤਾਂ ਪਹਿਲੀ ਗੱਲ ਇਹ ਬੱਚੇ ਨੂੰ ਆਪਣੀ ਮਰਜ਼ੀ ਤੋਂ ਖਿਲਾਫ ਜਦੋਂ ਉਹਨੂੰ ਫੋਰਸ ਕਰਦੇ ਨੇ ਮਾਪਿਓ, ਮਾਪਿਓ ਚਾਹੁੰਦੇ ਨੇ ਕਿ ਜਿਵੇਂ ਅਸੀਂ ਚਾਹੁੰਦੇ ਹਾਂ ਉਵੇਂ ਬੱਚਾ, ਉਹੀ ਕੁਛ ਬੱਚਾ ਬਣੇ। ਪਰ ਜਦੋਂ ਬੱਚਾ ਉਹ ਚੀਜ਼ 'ਚ ਉਹਦੀ ਦਿਲਚਸਪੀ ਨਹੀਂ ਹੁੰਦੀ ਤਾਂ ਜਦੋਂ ਮੋਟੀਆਂ ਫੀਸਾਂ ਭਰ ਕੇ ਮਾਪਿਓ ਨੇ ਉੱਥੇ ਭੇਜਿਆ ਹੁੰਦਾ ਤਾਂ ਬੱਚਾ ਜਿਹੜਾ ਉਹ ਮੈਂਟਲੀ ਤੌਰ ਤੇ ਡਿਸਟਰਬ ਹੋ ਜਾਂਦਾ। ਇਹ ਕੋਟਾ ਦੇ ਵਿੱਚ ਹਰ ਸਾਲ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਰਹੀ ਹੈ। ਉਹ ਕਿਉਂ ਹੋ ਰਹੀ ਹੈ? ਕਿਉਂਕਿ ਬੱਚਿਆਂ ਨੂੰ ਉੱਥੇ ਤਿਆਰੀ ਦੇ ਨਾਂ ਤੇ ਬੱਚਿਆਂ ਨਾਲ ਇੱਕ ਹਿਸਾਬ ਦਾ ਟੌਰਚਰ ਕੀਤਾ ਜਾਂਦਾ ਹੈ। ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਬੱਚਿਆਂ ਨੂੰ ਸਿਰਫ ਤੇ ਸਿਰਫ ਪੜ੍ਹਾਈ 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 ਲਈ ਮਜਬੂਰ ਕੀਤਾ ਜਾਂਦਾ ਹੈ। ਉਹਨਾਂ ਨੂੰ ਇੱਥੋਂ ਤੱਕ ਕਿਹਾ ਜਾਂਦਾ ਹੈ ਕੋਚਿੰਗ ਸੈਂਟਰਾਂ ਵੱਲੋਂ ਕਿ ਤੁਸੀਂ ਆਪਣੇ ਨਾਲ ਦੇ ਨੂੰ ਵੀ ਦੋਸਤ ਨਹੀਂ ਮੰਨਣਾ, ਇਹ ਤੁਹਾਡਾ ਕੰਪੀਟੀਟਰ ਹੈ। ਜੇ ਇਹਨੂੰ ਤੁਸੀਂ ਦੋਸਤ ਮੰਨ ਲਿਆ ਤਾਂ ਇਹ ਤੁਹਾਡੇ ਤੋਂ ਅੱਗੇ ਲੰਘ ਜਾਏਗਾ, ਇਹ ਤਿਆਰੀ 'ਚ ਅੱਗੇ ਲੰਘ ਜਾਏਗਾ, ਇਹ ਸਿਲੈਕਟ ਹੋ ਜਾਏਗਾ, ਤੁਸੀਂ ਰਹਿ ਜਾਓਗੇ। ਤਾਂ ਬੱਚਾ ਦਾ ਇਕੱਲਾਪਨ ਹੈ ਜਿਹੜਾ ਫਿਰ ਉਹ ਉਹਦੇ ਉੱਤੇ ਹੈਵੀ ਹੋਣ ਲੱਗ ਜਾਂਦਾ। ਬੱਚੇ ਜਦੋਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਨਹੀਂ ਕਰ ਸਕਦਾ ਤਾਂ ਅੰਦਰੋਂ ਅੰਦਰੀ ਉਹ ਟੁੱਟਣ ਲੱਗ ਜਾਂਦਾ।
ਇਸ ਤਰ੍ਹਾਂ ਹੀ ਬੱਚੇ ਉੱਥੇ ਹਰ ਸਾਲ ਟੁੱਟਦੇ ਨੇ। ਮਾਪਿਓ ਨੇ ਕਿਤੋਂ ਕਰਜ਼ਾ ਲੈ ਕੇ, ਜ਼ਮੀਨ ਵੇਚ ਕੇ ਜਦੋਂ ਉਹਨੂੰ ਕੋਚਿੰਗ ਲੈਣ ਲਈ ਭੇਜਿਆ ਹੁੰਦਾ ਤਾਂ ਉਹਦੇ ਉੱਤੇ ਬੜਾ ਬੋਝ ਪਾਇਆ ਜਾਂਦਾ ਕਿ ਤੇਰੇ ਨਾਲ ਹੀ ਸਾਰਾ ਕੁਝ ਹੈ, ਜੇ ਤੂੰ ਅੱਗੇ ਵਧੇਂਗਾ ਤਾਂ ਹੁਣ ਪਰਿਵਾਰ ਅੱਗੇ ਵਧੇਗਾ, ਅਸੀਂ ਤਾਂ ਜ਼ਮੀਨ ਵੇਚ ਕੇ ਤੈਨੂੰ ਇੰਸਟੀਚਿਊਟ 'ਚ ਪਾਤਾ। ਉਹ ਬੱਚਾ ਜਿਹੜਾ ਮੈਂਟਲੀ ਤੌਰ ਤੇ ਡਿਸਟਰਬ ਹੋ ਜਾਂਦਾ, ਉਹ ਚੀਜ਼ ਨੂੰ ਲੈ ਕੇ ਉਹ ਹੌਲੇ ਹੌਲੇ ਜਿਹੜੇ ਸੁਪਨੇ ਲੈ ਕੇ ਉੱਥੇ ਗਿਆ ਹੁੰਦਾ, ਉਹੀ ਸੁਪਨਿਆਂ ਦੇ ਨਾਲ ਨਾਲ ਆਪਣੇ ਆਪ ਨੂੰ ਵੀ ਉਹ ਖਤਮ ਕਰ ਲੈਂਦਾ। ਇਹੀ ਹਾਲ ਹੋ ਰਿਹਾ ਉੱਥੇ। ਪਿਛਲੇ ਮੈਂ ਤੁਹਾਡੇ ਮੇਰੇ ਕੋਲ ਡਾਟਾ ਹੈ ਪਿਛਲੇ ਦਸ ਸਾਲ ਦਾ, ਜੇ ਤੁਹਾਡੇ ਨਾਲ ਗੱਲ ਕਰਾਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਉੱਥੇ ਬਾਰਾਂ ਦੇ ਵਿੱਚ ਗਿਆਰਾਂ ਬੱਚਿਆਂ ਦੀ ਮੌਤ ਹੋਈ, ਦੋ ਹਜ਼ਾਰ ਤੇਰਾਂ ਦੇ ਵਿੱਚ ਤੇਰਾਂ ਬੱਚਿਆਂ ਦੀ ਮੌਤ ਹੋਈ, ਚੌਦਾਂ ਦੇ ਵਿੱਚ ਅੱਠ ਬੱਚਿਆਂ ਦੀ ਮੌਤ ਹੋਈ, ਪੰਦਰਾਂ 'ਚ ਸਤਾਰਾਂ ਦੀ ਮੌਤ ਹੋਈ, ਸੋਲਾਂ ਦੇ ਵਿੱਚ ਅਠਾਰਾਂ ਬੱਚਿਆਂ ਦੀ ਮੌਤ ਹੋਈ, ਉੱਨੀ ਦੇ ਵਿੱਚ ਚੌਦਾਂ ਬੱਚਿਆਂ ਦੀ ਮੌਤ ਹੋਈ, ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀ ਇਹ ਮੌਤ ਵੀਹ ਬੱਚਿਆਂ ਦੀ ਮੌਤ ਹੋਈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਮੌਤ ਹੈ ਉਹ ਜ਼ੀਰੋ। ਇਹ ਕਿਉਂ ਜ਼ੀਰੋ ਹੈ? ਇਹਦਾ ਵੀ ਇੱਕ ਕਾਰਨ ਹੈ, ਕਿਉਂਕਿ ਕਰੋਨਾ ਕਰਕੇ ਉੱਥੇ kota ਦੇ ਵਿੱਚ ਬੱਚੇ ਨਹੀਂ ਸੀ, ਉਹ ਆਪਣੇ ਘਰਾਂ ਦੇ ਵਿੱਚ ਸੀ। ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਕੋਈ ਵੀ ਮੌਤ ਨਹੀਂ ਹੋਈ, ਜ਼ੀਰੋ ਮੌਤ ਹੋਈ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਹੁਣ ਅੱਠਵਾਂ ਮਹੀਨਾ ਹਾਲੇ ਸ਼ੁਰੂ ਹੋਇਆ, ਹੁਣ ਤੱਕ ਸਤਾਰਾਂ ਬੱਚਿਆਂ ਦੀ ਮੌਤ ਹੋ ਗਈ ਹੈ। ਮੌਤ ਦਾ ਕਾਰਨ ਹੈ ਜਿਹੜਾ ਉਹ ਪੁਲਿਸ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਇਹੀ ਉਹਨਾਂ ਨੇ ਕਿਹਾ ਕਿ ਬੱਚੇ ਮੈਂਟਲੀ ਤੌਰ ਤੇ ਜਦੋਂ ਪ੍ਰੈਸ਼ਰ ਦੇ ਵਿੱਚ ਆ ਜਾਂਦੇ ਨੇ ਤਾਂ ਉਹ ਖੁਦਕੁਸ਼ੀ ਕਰ ਲੈਂਦੇ ਨੇ। ਉੱਥੇ ਇੱਕ ਹੈਰਾਨੀਜਨਕ ਗੱਲ ਇਹ ਹੈ, ਉੱਥੇ kota ਦੇ ਵਿੱਚ ਜਿੰਨੇ ਵੀ ਹੋਸਟਲ ਬਣਾਏ ਹੋਏ ਨੇ ਲੋਕਾਂ ਨੇ, ਉਹ ਸਾਰਿਆਂ ਨੂੰ ਪ੍ਰਸ਼ਾਸਨ ਵੱਲੋਂ ਹਦਾਇਤ ਹੈ ਕਿ ਉੱਥੇ ਪੱਖੇ ਇੱਕ ਸਪੈਸ਼ਲ ਤਰ੍ਹਾਂ ਦੇ ਪੱਖੇ ਲਾਏ ਗਏ ਨੇ ਕਿ ਜਦੋਂ ਪੱਖੇ ਨਾਲ ਕੋਈ ਪੰਜ ਸੱਤ ਕਿਲੋ ਤੋਂ ਵੱਧ ਦੀ ਚੀਜ਼ ਜਦੋਂ ਲਟਕਦੀ ਏ ਤਾਂ ਪੱਖੇ ਆਟੋਮੈਟਿਕ ਅਲਾਰਮ ਕਰਨ ਲੱਗ ਜਾਂਦੇ ਨੇ, ਤਾਂ ਜੋ ਪਤਾ ਲੱਗ ਜੇ ਹੋਸਟਲ ਦੇ ਮਾਲਕ ਨੂੰ ਕਿ ਇਸ ਪੱਖੇ ਨਾਲ ਕੋਈ ਹਰਕਤ ਕਰ ਰਿਹਾ, ਕਿਉਂਕਿ ਜ਼ਿਆਦਾ ਮੌਤਾਂ ਉੱਥੇ ਪੱਖਿਆਂ ਨਾਲ ਲਟਕਣ ਕਰਕੇ ਹੋਈਆਂ। ਇਸ ਕਰਕੇ ਉੱਥੇ ਸਪੈਸ਼ਲ ਕਿਸਮ ਦੇ ਪੱਖੇ ਲੱਗੇ ਨੇ ਤੇ ਉੱਥੇ ਉੱਤੋਂ ਕੁੱਦ ਕੇ ਛਾਲ ਮਾਰ ਕੇ ਮੌਤਾਂ ਹੋਈਆਂ, ਉਹਦੇ ਕਰਕੇ ਵੱਡੀਆਂ ਵੱਡੀਆਂ ਉੱਥੇ ਜਾਲੀਆਂ ਲਾਈਆਂ ਗਈਆਂ ਨੇ ਤੇ ਥੱਲੇ ਜਾਲ ਲਾਏ ਗਏ ਨੇ ਕਿ ਜੇ ਕੋਈ ਬੱਚਾ ਕੁੱਦ ਕੇ ਮਰਨ ਦੀ ਕੋਸ਼ਿਸ਼ ਕਰੇ ਤਾਂ ਉਹ ਜਾਲ ਦੇ ਵਿੱਚ ਡਿੱਗ ਜੇ ਤਾਂ ਬਚ ਜਾਵੇ। ਇੰਨੇ ਮਤਲਬ ਕਿ ਜ਼ਿਆਦਾ ਉੱਥੇ ਮੌਤ ਦੀ ਜਿਹੜੀ ਬੱਚਿਆਂ ਦੀ ਹੈ ਜਿਹੜੀ ਹਰ ਸਾਲ ਗਿਣਤੀ ਵੱਧਦੀ ਜਾ ਰਹੀ ਹੈ। ਤਾਂ ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਕੇ ਧੱਕੇ ਨਾਲ ਉਹਨਾਂ ਨੂੰ ਡਾਕਟਰ ਜਾਂ ਇੰਜੀਨੀਅਰ ਬਣਾਉਣ ਲਈ ਨਾ ਅਸੀਂ ਉਹਨਾਂ ਤੋਂ ਫੋਰਸ ਕਰੀਏ। ਜਿਹੜੇ ਫੀਲਡ 'ਚ ਬੱਚਾ ਜਾਣਾ ਚਾਹੁੰਦਾ ਹੈ, ਉਸ ਫੀਲਡ ਦੇ ਵਿੱਚ ਹੀ ਉਹਨੂੰ ਅਸੀਂ ਜਾਣ ਦਈਏ, ਖੁੱਲੀ ਉਡਾਰ ਦਈਏ, ਉਹਨੂੰ ਖੁੱਲਾ ਅਸਮਾਨ ਛੱਡੀਏ ਉਹਦੇ ਲਈ ਕਿ ਉਹ ਆਪਣੇ ਮਰਜ਼ੀ ਮੁਤਾਬਕ ਉੱਡ ਸਕੇ, ਜਿੱਥੇ ਉਹਦਾ ਜੀ ਕਰੇ ਉਡਾਰੀਆਂ ਲਾ ਸਕੇ। ਪਰ ਦੁਖਦ ਗੱਲ ਏ ਕਿ ਮਾਪਿਓ ਇੱਕ ਸਮਾਜਿਕ ਸਟੇਟਸ ਦੇ ਲਈ, ਲੋਕਾਂ ਨੂੰ ਦੱਸਣ ਦੇ ਲਈ ਕਿ ਸਾਡਾ ਬੱਚਾ ਇੰਜੀਨੀਅਰ ਬਣ ਗਿਆ, ਸਾਡਾ ਬੱਚਾ ਡਾਕਟਰ ਬਣ ਗਿਆ, ਇਹ ਦੱਸਣ ਦੇ ਲਈ ਬੱਚਿਆਂ ਦੇ ਬਚਪਨ ਨਾਲ, ਬੱਚਿਆਂ ਦੀ ਜਵਾਨੀ ਨਾਲ ਖਿਲਵਾੜ ਕਰ ਰਹੇ ਨੇ। ਤਾਂ ਮਾਪਿਆਂ ਨੂੰ ਚਾਹੀਦਾ ਹੈ ਕਿ ਕੋਟਾ ਜਿਹੜੀ ਫੈਕਟਰੀ ਮੌਤ ਦੀ ਫੈਕਟਰੀ ਬਣਦਾ ਜਾ ਰਿਹਾ ਹੈ, ਉਹਨੂੰ ਰੋਕਣ ਦੇ ਲਈ ਬੱਚਿਆਂ ਨਾਲ ਧੱਕਾ ਨਾ ਕੀਤਾ ਜਾਵੇ। ਬੱਚੇ ਆਪਣੀ ਮਰਜ਼ੀ ਮੁਤਾਬਕ ਉਡਾਰੀ ਲਾਣ, ਉਹਦੇ ਲਈ ਉਹਨਾਂ ਨੂੰ ਆਸਮਾਨ ਖੁੱਲਾ ਦਿੱਤਾ ਜਾਵੇ। ਅੱਜ ਦੀ ਇਹ ਕਹਾਣੀ ਜੇ ਤੁਹਾਨੂੰ ਪਸੰਦ ਆਈ ਏ, ਇਹ ਜਿਹੜੀ ਮੇਰੀ ਜਾਣਕਾਰੀ ਜੇ ਤੁਹਾਨੂੰ ਪਸੰਦ ਆਈ ਏ, ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਇਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।